ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਧੌਲੇ ਤੋਂ ਕਵਰ ਕਰਾਂਗੇ ਜੀ। ਦੋ ਤੁਹਾਨੂੰ ਸੂਈਆਂ ਸਵਾਈਆਂ ਬੈੜਾ ਦਿਖਾ ਦਿਆਂਗੇ। ਇੱਕ ਦਾ ਦਿਖਾ ਦਿਆਂ ਤੁਹਾਨੂੰ HF ਤੇ ਇੱਕ ਦਿਖਾ ਦਿਆਂ ਤੁਹਾਨੂੰ ਜਰਸੀ। ਕਿੰਨੇ ਕੁ ਦੰਦ ਮੂੰਹੋਂ ਆ ਜਾਂ ਕਿਹੜਾ ਕਿਹੜਾ ਸੂਆ ਸੂਈਆਂ ਉਹ ਵੀ ਪੁੱਛਾਂਗੇ। ਤੇ ਜੇਰ ਜੱਪੇ ਕੰਨੂ ਬੇਫਿਕਰ ਰਹੋ, ਪਹਿਲਾਂ ਹੀ ਦਿਖਾ ਦਈਏ। ਆ ਪਈ ਆ ਦੋਨਾਂ ਹੀ ਜੇਰ, ਇੱਕ ਦੀ ਆਹ ਪਈ ਆ ਤੇ ਇੱਕ ਦੀ ਪਈ ਆ। ਆਓ ਜੀ, ਤੇ ਗੱਲਬਾਤ ਬਾਈ ਚਮਕੌਰ ਨਾਲ ਕਰਾਵਾਂ ਸਾਰੀ ਫੁੱਲ ਜਾਣਕਾਰੀ ਨਾਲ। ਤੁਸੀਂ ਸੌਦਾ ਖਰੀਦਣਾ ਜੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ ਕਰਕੇ ਤੁਹਾਡੇ ਤੱਕ ਪਹੁੰਚਾ ਦੇਣਾ। ਸਤਿ ਸ਼੍ਰੀ ਅਕਾਲ ਬਾਈ ਚਮਕੌਰ।
ਸਤਿ ਸ੍ਰੀ ਅਕਾਲ ਭਰਾ ਮੇਰਾ।
ਹੋਰ ਠੀਕ ਹੋ ਜੀ?
ਵਧੀਆ, ਬਹੁਤ ਵਧੀਆ ਪਰਮਾਤਮਾ ਦੀ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਨੰਬਰ 9779475644, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਰੇ ਆਪਾਂ ਜਦੋਂ ਧੂਰਕੋਟ ਨੂੰ ਕੱਚਾ ਰਾਹ ਪੁਲ ਦੇ ਉੱਤੇ ਸੂਏ ਦੇ ਉੱਤੇ ਰਹਿੰਦੇ ਆਪਾਂ ਜਦੋਂ ਵੱਡਾ ਮਾਨਸਾ ਰੋਡ ਦੇ ਉੱਤੇ।
ਸੂਏ ਦੇ ਉੱਤੇ, ਹਾਂ, ਮਾਨਸਾ ਦੇ ਉੱਤੇ। ਤੇ ਹੋਰ ਕਿਵੇਂ ਚਮਕੌਰ, ਠੀਕ ਠਾਕ ਆ?
ਹਾਂਜੀ ਹਾਂਜੀ, ਬਹੁਤ ਵਧੀਆ ਪਰਮਾਤਮਾ ਦੀ, ਬਹੁਤ ਜ਼ਿਆਦਾ ਵਧੀਆ ਚੱਲੀ ਦਾ ਭਰਾ ਮੇਰਾ।
ਕੰਮ ਵਧੀਆ ਚੱਲੀ ਜਾਂਦਾ? ਨੰਬਰ ਬੋਲਤਾ?
ਨੰਬਰ ਬੋਲਦਾ ਵੀਰੇ।
ਓਕੇ ਜੀ। ਤੇ ਅੱਜ ਕਿੰਨੇ ਜਾਨਵਰ ਆ ਬਾਈ?
ਆਪਣੇ ਨੂੰ ਜਾਨਵਰ ਦਾ ਦੋ ਹੀ ਦਿਖਾਵਾਂਗੇ, ਜਾਨਵਰ ਤਾਂ ਬਥੇਰੇ ਖੜਿਆ ਹੁਣ ਬੈਠੇ ਆ ਦੋ ਹੀ।
ਬਥੇਰੇ ਖੜੇ ਜੇ ਕਿਸੇ ਭੈਣ ਭਰਾ ਨੇ ਲੈਣੇ ਆ ਹਨਾ।
ਹਾਂ ਹਾਂ, ਮਗਰ ਇਹਦੇ ਪਲੱਸ ਪੁਆਇੰਟ ਵਿੱਚ ਬੱਸੀਆਂ, ਮਗਰ ਪਲੱਸ ਪੁਆਇੰਟ ਵੀਰੇ ਬੱਸੀ ਇਹਦੇ ਮਗਰ ਵੀ
ਓਕੇ, ਜਰਸੀ ਆ ਗਈ ਤੇ ਮਗਰ ਆ ਗਈ ਕਾਫੀ ਕਲਰ ਦੀ।
ਬੱਸੀ। ਦੋ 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 ਸੌਂਗ ਪੂਰੇ ਹੋਣਗੇ ਵੀਰੇ ਇਹਨਾਂ ਦੇ।
ਆਹ ਦੇਖੋ ਜੀ,
ਸੀਲ ਠੰਡੀ ਸਲਾਗਾ ਤੇ ਥਣ ਲੱਗਾ ਮੁੱਠੀ ਦਾ, ਮੂੰਹੋਂ ਚਾਰ ਦੰਦ।
ਕਿਉਂਕਿ ਐ ਹੁੰਦੀ ਆ ਗੱਲ ਯਾਰ, ਜੇ ਲੈ ਤਾਂ ਅਗਲੇ ਨੇ ਤਾਂ ਵੀ ਜਾਣੀ ਹੁੰਦੀ ਆ ਭਾਵੇਂ ਦੀ ਬੱਚਾ, ਪਰ ਜਿਹੜੀ ਬੱਚੀ ਆ, ਬੱਚੀ ਦਾ ਫਰਕ ਬਟਰ ਨਾ ਦੇ।
ਹਾਂ ਹਾਂ, ਉਹ ਥੋੜਾ ਬੱਟਾ ਰਹਿੰਦਾ ਵੀਰੇ, ਦੇਖੇ ਲੇਵਾ ਲੇਵਾ ਦੇਖੀ ਕੈਸਾ ਲੱਗਿਆ ਯਾਰ।
ਓਕੇ, ਤੇ ਬੋਲਾ ਬੂਲਾ ਕੁਛ ਕੱਢਿਆ ਵਾ?
ਬੋਲਾ ਬਈ 4-5 ਕਿਲੋ ਦੁੱਧ ਕੱਢਦਾ ਆ, ਸ਼ਾਮ ਜੀ ਦੀ ਕੱਲ ਸੂਈ ਹੋਈ ਹੈ, ਤੜਕੇ ਮੈਂ 4 ਕਿਲੋ ਦੁੱਧ ਕੱਢਦਾ ਜੀ।
ਓਕੇ, ਜੇ ਨਹੀਂ ਕੱਢਦੇ ਹਨਾ ਫਿਰ ਥਣ ਥੁਣ ਨੂੰ ਡਰ ਰਹਿੰਦਾ ਗਾ।
ਨਾ ਮੇਰੇ ਕਈ ਵਾਰੀ ਦਿੱਕਤ ਆਉਂਦੀ ਆ ਪਸ਼ੂ ਦਾ, ਕੀ ਪਤਾ ਦੋ ਇੱਕ ਦੋ ਦਿਨ ਨਾ ਵਿਕੇ ਨਾ।
ਓਕੇ ਜੀ, ਖੋਲੋ ਜੀ। ਤੇ ਮੂੰਹੋਂ ਕਿਵੇਂ ਆ ਬਾਈ?
ਮੂੰਹੋਂ ਵੀਰੇ ਚਾਰ ਦੰਦ ਭਲੂਣ ਬੱਸੀ ਸੂਈ ਆ, ਦੇਖ ਕੇ ਲੈ ਜਾ ਵੀਰੇ।
ਪਲੂਣੀ ਸੂਈ ਵੀ ਨਾ? ਤੇ ਕਿੰਨਾ ਕੁ ਦੁੱਧ ਕੱਢ ਦੂਗੀ ਬਾਈ?
16-17 ਕਿਲੋ ਦੁੱਧ ਕੱਢੂਗੀ ਵੀਰੇ ਇਹ।
ਓਕੇ, 16 ਤੋਂ 17 ਕਿਲੋ ਦੁੱਧ ਨੇ ਕੱਢ ਦੇਣਾ।
ਹਾਂ, ਐਵੇਂ ਤੈਨੂੰ ਮੈਂ 25 ਕੱਢਾਂ 26 ਕੱਢਾਂ।
ਕੱਲਾ ਕੱਲਾ ਥਣ ਲੱਗਿਆ ਵਾ ਜੀ।
ਤੇ ਮੁੱਠੀ ਵਾਲਾ ਥਣ ਲੱਗਾ,
ਤੇ ਬਾਕੀ ਦਾ ਅਸਲ ਆ ਗਈ ਜਮਾ ਹਨਾ।
ਨਸਲ ਵਾਲੀ ਆ ਵੀਰੇ ਪਿਓਰ।
ਆਹ ਦੇਖੋ ਜੀ, ਫਿਟਿੰਗ ਵਾਲਾ ਲੇਵਾ, ਪੱਟਾਂ ਦੇ ਸੰਨ ਚ ਲੇਵਾ ਲੈ ਕੇ ਨਹੀਂ ਤੁਰਿਆ ਜਾਂਦਾ। ਆਹ ਦੇਖੋ। ਤੇ ਬਾਕੀ ਦੀ ਗੱਲ ਚਮਕੌਰ, ਥਣ ਨਹੀਂ ਪਹਿਲਣ ਵਾਲਾ ਲੱਗਿਆ ਹਨਾ।
ਨਾ ਲੱਗਦੀ ਦੂਜਾ ਥਣ ਲੱਗਿਆ ਹੋਇਆ ਇਹਦਾ।
ਹਾਂ, ਥਣ ਥਣ ਬੜਾ ਚੰਗਾ ਤੇ ਪ੍ਰੋਪਰ ਲੱਗਿਆ ਵਾ। ਤੇ ਰੇਟ ਰੂਟ ਸਾਰਾ ਕੁਝ ਬਾਈ ਦਾ ਵੀਡੀਓ ਦੇ ਵਿੱਚ ਹੀ ਹੁੰਦਾ ਜੀ।
ਹਾਂ ਬਿਲਕੁਲ, ਆਪਾਂ ਵੀਡੀਓ ਵਿੱਚ ਹੀ ਕਰ ਰਹੇ ਹਾਂ, ਜਿੰਨਾ ਮਰਜ਼ੀ ਛੋਟੀ ਹੋਵੇ ਵੱਡੀ ਹੋਵੇ।
ਤੇ ਹਾਂ, ਜਿੰਨਾ ਮਰਜੀ ਮੰਗਦਾ ਰੇਟ ਜਾਇਜ਼ ਹੀ ਹੁੰਦਾ ਚਮਕੌਰ ਦੇ ਰੇਟ
ਹਾਂ, ਬਾਹਲਾ ਮੁੱਲ ਮੰਗਦਾ ਨਹੀਂ ਪਤਾ, ਮੈਂ 2-3 ਹਜ਼ਾਰ ਰੁਪਇਆ ਬਣਿਆ ਨਾ।
ਏਰੀਏ 'ਚ ਗੇੜਾ ਕੱਢ ਕੇ ਆ ਜਾਣਾ ਹਨਾ।
ਹਾਂ ਬੇਸ਼ੱਕ ਉਹ ਚੱਕਰ ਕੋਈ ਨਹੀਂ ਆ।
ਆਹ ਦੇਖੋ ਜੀ।
ਸੀਲ ਠੰਡੀ ਹੁੰਦੀ ਆਪਣੀ ਬੱਸੀ ਯਾਰ, ਆਪਾਂ ਬਾਹਲਾ ਮੱਥਾ ਮਾਰਦਾ ਇਹ ਕੋਈ ਫਾਇਦਾ ਨਹੀਂ।
ਹਾਂ ਚਮਕੌਰ, ਆਪਾਂ ਵੀ ਬਹੁਤ ਵਾਰੀ ਦੇਖੇ ਜਿਹੜੀ ਮਾੜੀ ਜੀ ਕਰਗੀ ਪਾਸੇ ਕੱਢ ਦੇਣੀ ਆ ਹਨਾ।
ਦੇਖੀ ਲੈ ਨਾ ਉਹ ਨਹੀਂ ਬਈ ਫਿਰ ਲੈ
ਆਹ ਲਓ ਜੀ, ਭਾਵੇਂ ਵਿਹੜੇ 'ਚ ਖੜਾ ਕੇ ਧਾਰਾ ਮਾਰੀ ਚਲੋ, ਕੋਈ ਚੱਕਰ ਹੀ ਨਹੀਂ। ਮੈਂ ਕਿਹਾ ਲਓ ਜੀ, ਓਕੇ ਚਮਕੌਰ, ਚਲੋ ਵੀਰੇ।
ਚੋਣ ਚੂਣ ਦਾ ਬਾਹਲਾ ਹੱਥ ਹੋਇਆ ਚੰਗਾ ਲੱਗਿਆ ਹੋਇਆ ਬੱਸੀ ਨੂੰ ਯਾਰ।
ਤੇ ਕਿੰਨਾ ਕੁ ਦੁੱਧ ਕਹਿ ਕੇ ਦੇ ਦਾਂ ਬਾਈ ਐਤਕੀ?
ਬਈ 16-17 ਕਿਲੋ ਦੁੱਧ ਕੱਢਣ ਦਾ ਹੱਕ ਆ ਬੱਸੀ ਦਾ ਯਾਰ ਵੀਰੇ।
ਜਾਏ ਗੱਲਾਂ ਜਮਾ ਹਨਾ। ਆਹ ਦੇਖੋ ਜੀ, ਲਓ ਇੱਥੋਂ ਪਤਾ ਲੱਗਦਾ ਜਾਨ ਜੰਦ ਦਾ ਹਨਾ।
ਹਾਂ ਹਾਂ, ਬਹੁਤ ਚੰਗੀ ਆ ਬੱਸੀ ਯਾਰ ਵੀਰੇ, ਨਸਲ ਵਾਲੀ ਆ। ਨਾਲ ਇੱਕ ਇੱਕ ਨਾਲ ਇੱਕ ਨਾਲ ਬਰਾਬਰ ਦਾ ਕਰ ਦੂ ਅਗਲੇ ਸਾਲ ਨੂੰ ਵੀਰੇ।
ਜਮਾ ਜਮਾ ਜਮਾ। ਹੁਣ ਬੱਚੀ ਮਗਰ ਆ ਗਈ, ਪੈਸੇ ਤਾਂ ਨਹੀਂ ਬਾਹਲੇ ਮੰਗਦਾ?
ਪੈਸੇ ਨਹੀਂ ਬਾਹਲੇ ਮੰਗਦੇ ਆਪਾਂ,
ਠੀਕ ਹੈ ਜੀ,
ਪੈਸੇ ਉਹਨੇ ਤਿਆਰ ਰੱਖਾ ਹੋ ਕੇ ਜਾਂਗੇ। ਸਿਰਫ 68,000 ਦੀ ਬੱਸੀ ਦੇ ਦਾਂਗੇ ਆਪਾਂ ਇਹ ਵੀਰੇ।
2 ਘੱਟ 70 ਦੀ, 60 ਦੀ ਵਿੱਚੋਂ ਮਾਨਤਾਨ ਤਾਂ ਹੋਊਗਾ।
ਹਾਂ 68 ਦੀ ਬਸ ਦੇ ਕੇ ਹੀ ਤੋਰਾਂਗੇ, ਮਾਨਦਾਨ ਆਪਾਂ ਦੇ ਕੇ ਤੋਰਾਂਗੇ, ਇਹਦਾ ਪਤਾ ਲੈਣ ਵਾਲਾ।
ਓਕੇ, ਲੈਣ ਵਾਲਾ ਹੋਵੇ, ਸਹੀ ਗੱਲ ਆ ਚਮਕੌਰ ਜਮਾ।
ਹਾਂ ਸੀਲ ਠੰਡੀ ਦੇਖੀ, ਸਲਾਗਾ ਦੇਖੀ, ਲੈ ਐਂ ਬੈਠਾ ਲੈ ਲੈ।
ਓਕੇ ਆ ਜੀ ਜਮਾ।
ਮੈਂ ਕਿਹਾ ਕੋਈ ਚੱਕਰ ਨਹੀਂ, ਨਿਆਣਾ ਪਾ ਕੇ ਮਾਰ ਦਿਓ ਜੀ। ਮੈਂ ਲੋੜ ਹੀ ਨਹੀਂ ਵੈਸੇ ਤਾਂ। ਲਓ ਓਕੇ ਬਸ ਬਈ।
ਚੋਣ ਚੂਣ ਬਾਹਲਾ ਚੰਗਾ ਭਰਾ, ਔਲ ਨਹੀਂ ਕਰਦੀ, ਸੌਲ ਨਹੀਂ ਕਰਦੀ।
ਜੇ ਕਿਸੇ ਭੈਣ ਭਰਾ ਦਾ ਜੀ ਕਰਦਾ ਨਿਆਣਾ ਪਾ ਲੇ, ਜੇ ਕਿਸੇ ਦਾ ਨਹੀਂ ਕਰਦਾ।
ਪਾ ਲਿਓ, ਕੁਛ ਵੀ ਨਹੀਂ ਕਹਿੰਦੀ, ਔਲ ਸੌਲ ਕਰਦੀ ਨਹੀਂ, ਨਿਆਣਾ ਪਾ ਕੇ ਦੇਖਣੇ ਤਾਂ ਵੀ ਦੇਖ ਲੈ, ਕੋਈ ਵੀਡੀਓ ਕਾਲ ਧਾਰਾ ਮਰਵਾਉਣੇ ਤਾਂ ਵੀ ਮਾਰ ਦਾਂਗੇ ਆਪਾਂ ਵੀਰੇ।
ਓਕੇ। ਤੇ ਹੁਣ ਬਾਈ ਆ ਗਈ 2 ਨੰਬਰ,
2 ਨੰਬਰ ਤੇ ਵੀਰੇ HF ਆ, ਪਹਿਲਾਂ ਸੂਈ ਆਪਣੇ ਕੋਲ ਹੀ ਗਈ 17 18 ਕਿਲੋ ਦੁੱਧ ਕੱਢਿਆ ਹੋਇਆ, ਸੀਲ ਠੰਡੀ।
ਮਗਰ ਬੱਚਾ ਹਨਾ।
ਹਾਂ ਸੀਲ ਠੰਡੀ ਇਹ ਵੀ ਚੰਗੀ ਲੈ।
ਓਕੇ, ਮਾਰ ਦੇ ਇੱਕ ਧਾਰ ਜੀ। ਆ ਲਓ ਜੀ, ਹਜੇ ਬੋਲਾ ਮਾਰਦੀ ਪੀਲਾ ਜਾਵਾਂ ਹਨਾ।
ਹਾਂ ਪੀਲਾ ਦੇਖ ਲੈ, ਲੈ ਜਮਾ ਐ ਮਾਰਦੀ ਹਲਦਾ, ਕੱਚੀ ਸੂਈ ਹੋਈ ਆ।
ਓਕੇ ਜੀ ਜਮਾ। ਆ ਦੇ, ਮੈਂ ਕਹਿੰਦਾ ਗਲੀਸ ਵਰਗਾ। ਪਹਿਲੇ ਆਓ ਜੀ, ਇਹਨੂੰ ਵੀ ਬਾਹਰ ਨੂੰ ਲਿਆਓ।
ਹਾਂ ਹਾਂ
ਤੇ ਚੰਗੀਆਂ ਜੋ ਆ ਗਈ ਜੀ, ਜੇਰ ਤੁਹਾਨੂੰ ਦੋਨਾਂ ਦੀ ਦਿਖਾਤੀ ਆ।
ਬਸ ਜੇ ਵੱਡੀ ਗੱਲ ਸਮੱਸਿਆ ਜੇਰ ਦੀ ਹੁੰਦੀ ਆ ਭਰਾ ਮੇਰਾ।
ਤੇ ਇਹ ਵੀਰ ਚਮਕੌਰ ਕਿੰਨਾ ਕੁ ਦੁੱਧ ਦੇ ਦੂ?
ਵੀਰੇ ਨੇ 17 18 ਕਿਲੋ ਦੁੱਧ ਕੱਢਿਆ ਹੋਇਆ, ਆਪਣੇ ਕੋਲ ਹੀ ਗਈ ਹੋਈ, ਜਿਹੜੀ ਆਪਾਂ ਜਿਹੜੀ ਗਈ ਆਪਾਂ ਉਹੀ ਦੱਸਾਂਗੇ ਨਾ।
ਓਕੇ, ਕਿਉਂਕਿ ਕਾਫੀ ਗਾਈਆਂ ਵੇਚ ਕੇ ਚੱਲ ਜਾਂਦੀਆਂ ਹਨਾ ਆਪਣੇ ਕੋਲ।
ਹਾਂ ਪਰ ਤੈਨੂੰ ਪਤਾ ਰੋਜ਼ ਇੱਕ ਦੋ ਤਾਂ ਵੇਚ ਹੀ ਜਾਂਦੇ, ਤੇਰੇ ਚੈਨਲ ਤੇ ਬਹੁਤ ਜ਼ਿਆਦਾ ਵੇਚ ਹੋਣਗੇ ਆਪਣੇ ਯਾਰ।
ਓਕੇ ਜੀ, ਬਾਕੀ ਦੀ ਗੱਲ ਬਾਈ ਦਾ ਚੰਗਾ ਥੋਕ ਦਾ ਕੰਮ ਆ।
ਤੇ ਨਸਲ ਕੁਆਲਿਟੀ ਵੀ ਬਹੁਤ ਚੰਗੀ ਹੈ ਵੀਰੇ। ਤੇ ਨਾਲੇ ਐ ਹੋਰ ਆ ਵੀਰੇ, ਕੱਚਾ ਹੁਣ ਲਿੱਸੜ ਫਿੱਕੜ ਜੀ ਨਹੀਂ ਹੈਗੀ ਨਾ।
ਲਿੱਸੜ ਫਿੱਕੜ ਨਹੀਂ ਤੇ ਕੱਦ ਕਾਠ ਵਾਲੀ ਆ ਗਈ।
ਹਾਂ ਵਜਨ ਵਾਲੀ ਵਜੂਦ ਬਹੁਤ ਆ ਵੀਰੇ ਬੈਠਦਾ,
ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਿਆ ਵਾ ਹਨਾ।
ਠੰਡੀ ਸੀਲ ਤੇ ਜੀ ਉੱਥੇ ਲੈ ਜਿੱਥੇ ਮਰਜ਼ੀ ਬਾਹਰ ਵੀ ਮਾਰ ਦਿੰਦੇ ਆਪਾਂ।
ਲੈ ਓਕੇ ਜੀ, ਲੈ ਚਲੋ ਬਸ ਵੀਰੇ। ਫੇਸ ਦੀ ਕੁਆਲਿਟੀ ਇੱਕ ਨੰਬਰ, ਚਾਰ ਚੁਫੇਰੇ ਦੀ ਵੱਛੀ ਚੰਗੀ ਹੈ ਜੀ।
ਤੇ ਕੱਦ ਬਿੱਡ ਵਾਲੀ ਆ, ਸਿੱਗੀ ਆ ਦੰਦਾਂ ਕੰਨੀ ਨਾਲ ਦੰਦ ਦੇ ਰਹਿ ਖੜੇ ਆ।
ਕੱਦ ਬੈੱਡ ਵਾਲੀ, ਛੋਟੀ ਦਾ ਕੋਈ ਮੰਨ ਕੇ ਨਾ ਆਵੇ। ਬਾਕੀ ਸ਼ਕੀਨ ਪੂਰੀ।
ਹਾਂ ਵਜਨ ਵਜੂਦ ਆ, ਸਲੀਨ ਬਗਾ ਪਿੰਡਾ ਪਿਆ ਵੀਰੇ। ਬਸ ਮੁੱਲ ਆਪਾਂ ਹੈਰਾਨ ਜੇ ਕਰਨ ਵਾਲੀ ਕਰਾਂਗੇ, ਬਾਹਲਾ ਮੁੱਲ ਨਹੀਂ ਕਰਦੇ ਵੀਰੇ।
ਤੇ ਮਗਰ ਦੱਸ ਦਿਓ ਬਾਈ ਫਿਰ ਇਹਦਾ ਵੀ ਮੁੱਲ।
ਇਹ ਵੀ 68 ਦੀ ਵੀ ਦੇ ਦਾਂਗੇ ਬਸ ਵੀਰੇ।
ਇਹ ਵੀ ਬਰਾਬਰੀ 50-50 ਹੀ ਕਰਤਾ।
ਹਾਂ 50 50।
ਓਕੇ ਜੀ,
ਠੰਡੀ ਸੀਲ ਨੰਬਰ 1 ਨੰਬਰ 1 ਹੈ ਭਰਾ ਮੇਰਾ। ਲੈ ਲੈ ਦੇਖੀ ਥਣ ਕਿਹੋ ਲੱਗਿਆ ਵੀਰੇ।
ਲਓ ਜੀ ਆ ਚੱਕੋ ਕਰ। ਓਕੇ, ਆ ਇੱਥੋਂ ਪਤਾ ਲੱਗਦਾ ਵੀ ਇਹਦਾ ਬੋਲਾ ਕੱਢਿਆ ਵਾ, ਢਿੱਲਾਂ ਪੈ ਜਾਣ ਜਦੋਂ ਹਨਾ।
ਹਾਂ ਜੀ ਆਹ ਪੁੱਲ ਪਲਾਈ ਪੈ ਗਈ ਲੈ ਵੀਰੇ।
ਪਲਾਈ ਪੈ ਗਈ ਆ।
ਹਾਂ ਕਿ ਗਾਣਾ ਹੀ ਨਹੀਂ ਪਤਾ ਵੀ ਭਰਾ ਇਰਾਦਾ ਨਹੀਂ ਸੀਗਾ ਭਰਾ ਮੇਰੇ। ਚੱਲ ਫਿਰ ਮੇਰਾ ਬ੍ਰਦਰ ਕਹਿੰਦਾ ਪਾ ਇੱਕ ਦੂਜੀ ਸੂਪੀ ਦੋ ਆਹ।
ਓਕੇ, ਆ ਦੇਖੋ ਜੀ ਚਾਰੇ ਥਣ ਤੇ 68 ਤੇ 68 ਹਨਾ।
ਹਾਂ ਹਾਂ 68 68 ਦੀਆਂ ਦੇ ਦਾਂਗੇ ਦੋਨੇ ਵੀਰੇ। ਇਹਦਾ ਨੰਬਰ 9779477544, ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਤੇ ਬਾਈ ਨੰਬਰ ਫੇਰ ਬੋਲ ਦੀ। ਓਕੇ ਜੀ, ਕਰ ਲਿਓ ਬਾਈ ਨਾਲ ਸੰਪਰਕ। ਦੋ ਜਾਨਵਰ ਸੀ ਦੋਨੇ ਤੁਹਾਨੂੰ ਦਿਖਾਤੇ, ਟੌਪ ਦੇ ਜਾਨਵਰ ਦਿਖਾਤੇ ਆ ਜੀ। ਤੇ ਬਾਕੀ ਦੀ ਜਾਣਕਾਰੀ ਤੁਸੀਂ ਫੁੱਲ ਲੈ ਕੇ ਸੌਦਾ ਖਰੀਦ ਲੈਣਾ ਜੀ। ਕਰੋ ਜੀ ਚੈੱਕ। ਤੇ ਬਾਕੀ ਪਿੰਡ ਧੌਲਾ ਤੇ ਨੰਬਰ ਬਾਈ ਦਾ ਔਨ ਸਕਰੀਨ। ਧੰਨਵਾਦ ਜੀ।